ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲਓ ਜੀ, ਆਪਾਂ ਨੇ suji ਲੈ ਲਈ, suji ਦੀ ਵੀ ਇੱਕ ਕੌਲੀ ਆ, ਇੱਕ ਕੌਲੀ ਆਪਾਂ ਨੇ ਚੀਨੀ ਦੀ ਲੈ ਲਈ ਤੇ ਆਹ ਬਰਾਦਾ ਲੈ ਲਿਆ। ਬਰਾਦਾ ਥੋੜਾ ਜਿਹਾ ਇੱਕ ਕੌਲੀ ਤੋਂ ਘੱਟ ਆ, ਥੋੜਾ ਜਿਹਾ ਘੱਟ ਆ। ਇਹ ਚੀਨੀ ਨੂੰ ਤੇ ਆਪਾਂ ਜਾਰ ਦੇ ਵਿੱਚ ਪਾ ਲੈਂਦੇ ਆ, ਬਰਾਦੇ ਨੂੰ ਵੀ ਵਿੱਚ ਪਾ ਲੈਂਦੇ ਆ। ਹੁਣ ਇਹਨਾਂ ਨੂੰ ਦੋਨੇ ਚੀਜ਼ਾਂ ਨੂੰ ਆਪਾਂ ਪੀਸ ਲੈਂਦੇ ਆ। ਲਓ ਜੀ ਦੇਖੋ, ਚੀਨੀ ਤੇ ਬਰਾਦਾ ਆਪਾਂ ਨੇ ਪੀਸ ਲਿਆ, ਵਧੀਆ ਹੋ ਗਿਆ। ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ। ਹੁਣ ਆਪਾਂ ਇਹਦੇ ਉੱਪਰ ਆਪਾਂ ਧਰ ਲੈਂਦੇ ਆ ਕੜਾਹੀ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲੈਂਦੇ ਆ। ਲਓ ਜੀ, ਕੜਾਹੀ ਆਪਣੀ ਚੰਗੀ ਤਰ੍ਹਾਂ ਸੁੱਕ ਗਈ। ਆਹ suji ਲੈਤੀ ਹੈ ਜਿਹੜੀ, ਆਪਾਂ ਇਹਨੂੰ ਵਿੱਚ ਪਾ ਲੈਂਦੇ ਆ। ਇਹਦੇ ਵਿੱਚ ਆਪਾਂ ਨੇ ਕੁਛ ਨਹੀਂ ਪਾਉਣਾ, ਕੋਈ ਘਿਓ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਇਹਨੂੰ ਥੋੜੀ ਥੋੜੀ ਗੈਸ ਤੇ ਆਪਾਂ suji ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆ, ਥੋੜੀ ਥੋੜੀ ਅੱਗ ਤੇ, ਸੌਰੀ ਗੈਸ ਕਹਿਤਾ। ਜੇ ਬਹੁਤੀ ਅੱਗ ਮਚਾਵਾਂਗੇ ਤਾਂ ਆਪਣੀ suji ਨੇ ਕਲਰ ਬਦਲ ਦੇਣਾ, ਨਾਲ ਇਹਦਾ ਕਲਰ ਨਹੀਂ ਬਦਲੂਗਾ। ਮੱਠੀ ਮੱਠੀ ਜਿਹੀ ਅੱਗ ਤੇ ਆਪਾਂ suji ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ, ਤਾਂ ਜੋ ਇਹਦਾ ਕੱਚਾ ਪਾਣਾ ਜਿਹੜਾ ਉਹ ਦੂਰ ਹੋ ਜਾਵੇ। ਇਹਨੂੰ 5-4 ਮਿੰਟ ਲੱਗਣਗੇ ਭੁੰਨਣ ਨੂੰ। ਥੋੜੀ ਥੋੜੀ ਅੱਗ ਤੇ ਭੁੰਨਾਂਗੇ suji ਨੂੰ ਆਪਾਂ, ਕਿਉਂਕਿ ਜੇ ਜ਼ਿਆਦਾ ਅੱਗ ਬਾਲਦੇ ਹਾਂ ਜੀ ਫਿਰ ਇਹਨੇ ਲਾਲ ਹੋ ਜਾਣਾ, ਬਹੁਤੀ ਲਾਲ ਵੀ ਨਹੀਂ ਕਰਨੀ। ਲਓ ਜੀ, suji ਆਪਣੀ ਦੇਖੋ ਭੁੰਨੀ ਗਈ। ਇਹਦਾ ਬਹੁਤਾ ਕਲਰ ਨਹੀਂ ਆਪਾਂ ਚੇਂਜ ਕਰਨਾ, ਮਿੱਠੀ ਮਿੱਠੀ ਅੱਗ ਤੇ ਭੁੰਨੀ ਆ। ਹੁਣ ਖੁਸ਼ਬੂ ਆਉਣ ਲੱਗ ਗਈ ਵਿੱਚੋਂ ਵਧੀਆ। ਜੇ ਜ਼ਿਆਦਾ ਅੱਗ ਹੋ ਜਾਂਦੀ ਤਾਂ ਲਾਲ ਹੋ ਜਾਂਦੀ ਹੈ। ਹੁਣ ਇਹਦਾ ਵਧੀਆ ਕਲਰ ਹੋ ਗਿਆ, ਵਧੀਆ ਖੁਸ਼ਬੂ ਆ ਰਹੀ ਹੈ ਵਿੱਚੋਂ। ਜੇ ਹੁਣ ਜ਼ਿਆਦਾ ਭੁੰਨਾਂਗੇ ਆਪਾਂ ਫਿਰ ਇਹਨੇ ਕਲਰ ਜ਼ਿਆਦਾ ਚੇਂਜ ਕਰ ਲੈਣਾ। ਹੁਣ ਜਿਹੜਾ ਆਪਾਂ ਨੇ ਬਰਾਦਾ ਤੇ ਚੀਨੀ ਪੀਸ ਕੇ ਰੱਖੀ ਤੀ, ਉਹਨੂੰ ਵਿੱਚ ਮਿਕਸ ਕਰ ਦਿੰਨੇ ਆ। ਨਾਰੀਅਲ ਦਾ ਬਰਾਦਾ ਤੇ ਚੀਨੀ, ਇਹਨੂੰ ਆਪਾਂ ਵਿੱਚ ਮਿਕਸ suji ਦੇ ਕਰ ਲੈਂਦੇ ਆ ਚੰਗੀ ਤਰ੍ਹਾਂ। ਆ ਗੰਢਾਂ ਜਿਹੀਆਂ ਭੰਨ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆਪਾਂ। ਲਓ ਜੀ, suji ਤੇ ਚੀਨੀ ਆਪਣੀ ਮਿਕਸ ਹੋ ਗਈ। ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਆ ਥੋੜਾ ਜਿਹਾ ਫੂਡ ਕਲਰ। ਹੁਣ ਇਹਦੇ ਵਿੱਚ ਆਪਾਂ ਥੋੜਾ ਦੁੱਧ ਪਾ ਲੈਂਦੇ ਆ।
ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਉਨੀ ਦੇਰ ਤੱਕ ਆਪਾਂ ਪਕਾਵਾਂਗੇ ਦਾ ਕਿਹੜਾ ਆਪਣੀ suji ਜਿੰਨੇ ਚਿਰ ਫੁੱਲਦੀ ਨਹੀਂ, ਉਨੀ ਦੇਰ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਆਪਾਂ ਪਕਾਉਂਦੇ ਰਹਾਂਗੇ ਜਿੰਨੀ ਦੇਰ ਤੱਕ ਆਪਣੀ suji ਚੰਗੀ ਤਰ੍ਹਾਂ ਨਹੀਂ ਫੁੱਲ ਜਾਂਦੀ, ਕਿਉਂਕਿ ਭੁੰਨੀ ਹੋਈ ਤਾਂ suji ਆਪਣੀ ਪਹਿਲਾਂ ਹੀ ਆ। ਦੇਖੋ ਗਾੜੀ ਹੋਣ ਲੱਗ ਗਈ। ਇੱਦਾਂ ਹੀ ਚਮਚਾ ਫੇਰ ਫੇਰ ਕੇ, ਕੜਛੀ ਫੇਰ ਫੇਰ ਕੇ ਆਪਾਂ ਇਹਨੂੰ ਪਕਾ ਲੈਣਾ। ਲਓ ਜੀ, ਵਧੀਆ ਫੁੱਲ ਗਈ suji ਆਪਣੀ। ਲਓ ਜੀ, suji ਆਪਣੀ ਵਧੀਆ ਪੱਕ ਗਈ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚਾ ਘਿਓ ਦਾ ਪਾ ਲੈਂਦੇ ਹਾਂ। ਬਸ ਇੱਕੇ ਚਮਚਾ ਪਾਵਾਂਗੇ, ਬਹੁਤਾ ਨਹੀਂ ਪਾਉਂਦੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਵਿੱਚ। ਹੁਣ ਇਹਨੂੰ ਉਨੀ ਕੁ ਦੇਰ ਤੱਕ ਆਪਾਂ ਪਕਾਵਾਂਗੇ ਜਿੰਨੀ ਕੁ ਦੇਰ ਤੱਕ ਆਪਣੀ suji ਘੀ ਨੇ ਆਹ ਕੜਾਹੀ ਨਹੀਂ ਛੱਡ ਦਿੰਦੀ। ਜਦ ਇਹ ਇਕੱਠੀ ਹੋ ਗਈ, ਕੜਾਹੀ ਛੱਡਤੀ, ਫਿਰ ਆਪਾਂ ਇਹਨੂੰ ਨੀਚੇ ਲਾ ਲਵਾਂਗੇ। suji ਨੇ ਆਪਣੀ ਨੇ ਕੜਾਹੀ ਛੱਡਤੀ, ਇਕੱਠੀ ਹੋਣ ਲੱਗ ਗਈ। ਹੁਣ ਇਹਨੂੰ ਆਪਾਂ ਨੀਚੇ ਲਾ ਲੈਂਦੇ ਹਾਂ। ਲਓ ਜੀ, ਦੇਖੋ ਬਿਲਕੁਲ ਇਕੱਠੀ ਹੋ ਗਈ। ਹੁਣ ਇਹਨੂੰ ਆਪਾਂ ਨੀਚੇ ਲਾ ਲੈਂਦੇ ਹਾਂ। ਹੁਣ ਇਹਨੂੰ ਆਪਾਂ ਠੰਡੀ ਕਰ ਲਵਾਂਗੇ ਜੀ। ਆਪਾਂ ਇਹਨੂੰ ਚੰਗੀ ਤਰ੍ਹਾਂ ਠੰਡਾ ਕਰ ਲਈਏ, ਫਿਰ ਮਿਲਦੇ ਆ ਤੁਹਾਨੂੰ। ਚਮਚਾ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਦਾ ਮਿਲਾ ਲੈਂਦੇ ਹਾਂ। ਚਮਚਾ ਆਪਣਾ ਵੱਡਾ, ਛੋਟੇ 2 ਚਮਚੇ ਹੋ ਗਏ। ਹੁਣ ਇਹਨੂੰ ਆਪਾਂ ਸਾਰੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ, ਤਾਂ ਜੋ ਇਹਦੇ ਵਿੱਚ ਥੋੜਾ ਜਿਹਾ ਖੋਏ ਦਾ ਟੇਸਟ ਵੀ ਆਵੇ। ਚੰਗੀ ਤਰ੍ਹਾਂ ਆਪਾਂ suji ਦੇ ਵਿੱਚ ਮਿਕਸ ਕਰ ਲੈਂਦੇ ਹਾਂ। ਥੋੜਾ ਜਿਹਾ ਆਪਾਂ ਹੋਰ ਪਾ ਲੈਂਦੇ ਹਾਂ ਮਿਲਕ ਪਾਊਡਰ। ਚਮਚਾ ਵੱਡਾ ਆਪਣਾ 1.5 ਪਾਇਆ ਆਪਾਂ, ਹੁਣ ਇਹ 2 2.5 2.5 3 ਹੋ ਗਏ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੇ suji ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ, ਤਾਂ ਜੋ ਇਹਦਾ ਟੇਸਟ ਵਧੀਆ ਆਵੇ।
ਲਓ ਜੀ, ਇਸੇ ਤਰ੍ਹਾਂ ਨਾਲ ਤਾਂ ਠੰਡੀ ਹੋ ਜੂ ਆਪਣੀ, ਇਸੇ ਤਰ੍ਹਾਂ ਮਿਲਾ ਲੈਂਦੇ ਹਾਂ। ਇਹਦੇ ਨਾਲ ਮਿਲਕ ਪਾਊਡਰ ਨਾਲ ਖੋਏ ਵਰਗਾ ਟੇਸਟ ਆਉਣ ਲੱਗ ਜਾਂਦਾ। ਆਪਾਂ ਨੇ ਘੀ ਲਗਾ ਲਿਆ ਹੱਥਾਂ ਤੇ। ਹੁਣ ਜਿਹੜੇ ਆਪਾਂ ਨੇ ਆਹ suji, ਇਹਦੀਆਂ ਆਪਾਂ ਇੱਦਾਂ ਬੋਲਾਂ ਬਣਾ ਲੈਣੀਆਂ ਨੇ। ਕੋਈ ਵੀ ਤੁਸੀਂ ਇਹਨੂੰ ਉਹ ਦੇ ਸਕਦੇ ਹੋ, ਕੋਈ ਵੀ ਲੁੱਕ ਦੇ ਸਕਦੇ ਹੋ ਜਿਹੜੀ ਤੁਹਾਨੂੰ ਵਧੀਆ ਲੱਗੇ। ਇੱਦਾਂ ਆਪਾਂ ਇਹਦੇ ਬਣਾ ਲੈਂਦੇ ਹਾਂ। ਥੋੜ੍ਹੀ ਜਿਹੀ ਕੋਸੀ ਆ, ਬਹੁਤੀ ਠੰਡੀ ਵੀ ਨਾ ਕਰਿਓ, ਥੋੜ੍ਹੀ ਜਿਹੀ ਕੋਸੀ ਕੋਸੀ ਜਿਹੀ ਆ। ਗੋਲ ਵੀ ਬਣਾ ਸਕਦੇ ਹੋ ਤੁਸੀਂ, ਜਿਵੇਂ ਤੁਹਾਨੂੰ ਵਧੀਆ ਲੱਗਦੀ ਆ ਉਵੇਂ ਦੇ ਬਣਾ ਸਕਦੇ ਹੋ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਇਹਨਾਂ ਨੂੰ ਬਣਾ ਲੈਂਦੇ ਹਾਂ। ਲਓ ਜੀ, ਮਠਿਆਈ ਦੇਖੋ ਆਪਣੀ ਸਾਰੀ ਬਣ ਗਈ। ਇੱਕ ਤਾਂ ਭਾਂਡਾ ਕਾਲਾ ਹੋ ਜਾਂਦਾ ਜੀ, ਉਹਦੇ ਨਾਲ ਹੱਥ ਕਾਲੇ ਹੋ ਜਾਂਦੇ ਨੇ। ਮਠਿਆਈ ਦੇਖੋ ਆਪਣੀ ਸਾਰੀ ਬਣ ਗਈ। ਹੁਣ ਇਹਨੂੰ ਆਪਾਂ ਇੱਦਾਂ ਬਰਾਦੇ ਦੇ ਉੱਪਰ ਡਿੱਪ ਕਰ ਕਰਕੇ, ਇਹ ਬਾਜ਼ਾਰਾਂ 'ਚੋਂ ਆਪਾਂ ਨੂੰ ਬਹੁਤ ਮਹਿੰਗੀ ਮਿਲਦੀ ਹੈ ਜੀ। ਇੱਥੇ ਸਾਰੇ ਹੀ ਆਪਣੇ 20 ਕੁ ਰੁਪਈਆਂ 'ਚ ਆਪਣੀ ਮਠਿਆਈ ਤਿਆਰ ਹੋ ਗਈ। ਇਸੇ ਤਰ੍ਹਾਂ ਆਪਾਂ ਸਾਰੀ ਆਪਣੀ ਮਠਿਆਈ ਨੂੰ ਬਰਾਦਾ ਲਾ ਲੈਂਦੇ ਹਾਂ, ਕਿਉਂਕਿ ਇਹਦੇ ਨਾਲ ਲੁੱਕ ਵਧੀਆ ਆ ਜਾਂਦੀ ਹੈ, ਟੇਸਟ ਵੀ ਵਧੀਆ ਆਉਂਦਾ ਤੇ ਲੁੱਕ ਵੀ ਵਧੀਆ ਆਉਂਦੀ ਆ। ਦੇਖੋ ਜੀ ਕਿੰਨੀ ਸੋਹਣੀ ਲੁੱਕ ਆ ਗਈ। ਇਸੇ ਤਰ੍ਹਾਂ ਆਪਾਂ ਸਾਰੇ ਮਠਿਆਈ ਨੂੰ ਆਪਣੀ ਨੂੰ ਬਰਾਦਾ ਲਾ ਲੈਂਦੇ ਹਾਂ। ਲਓ ਜੀ, ਦੇਖੋ ਆਪਣੀ ਮਠਿਆਈ ਬਣ ਕੇ ਤਿਆਰ ਹੋ ਗਈ। ਬਿਲਕੁਲ 20 ਕੁ ਰੁਪਈਆਂ ਦਾ ਸਮਾਨ ਲੱਗਿਆ ਆਪਣਾ ਇਹ 'ਤੇ। suji ਤੇ ਬਰਾਦਾ, ਚੀਨੀ ਆਪਣੇ ਘਰ ਦੀ ਆ। ਦੇਖੋ ਕਿੰਨੀ ਵਧੀਆ ਮਠਿਆਈ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।